ਝੂਲਿਆਂ ਤੇ ਮਨਾਹੀ ਹੈ। ਉੱਦਾਂ ਉਹ ਬਾਹਰ ਜਿਹੜੀਆਂ ਜ਼ਮੀਨਾਂ, ਖੇਤ ਹੈ ਮਸਤੂਆਣਾ ਸਾਹਿਬ ਦੇ ਆਲੇ ਦੁਆਲੇ, ਉੱਥੇ ਉਹ ਕਿਸੇ ਵੀ ਕਿਸਮ ਦੀ ਕੋਈ ਦੁਕਾਨਦਾਰੀ ਲਵਾਉਣ ਜਾਂ ਕੋਈ ਹੋਰ ਤਰ੍ਹਾਂ ਦੀਆਂ ਪ੍ਰਦਰਸ਼ਨੀਆਂ ਹੁੰਦੀਆਂ, ਜਿੱਥੇ ਦੁਨਿਆਵੀ ਬਾਜ਼ਾਰ ਜਿਹੜਾ ਉਸ ਪਾਸੇ ਹੈ, ਗੁਰਦੁਆਰਿਆਂ ਦੇ ਅੰਦਰ ਸਿਰਫ ਕਕਾਰਾਂ ਦੀ, ਸ਼ਸਤਰਾਂ ਦੀਆਂ, ਕਿਤਾਬਾਂ ਦੀਆਂ। ਸੋ ਕੁਝ ਖੇਤਾਂ ਵਾਲੇ ਵੀਰ ਇਸ ਗੱਲ ਨੂੰ ਐਵੇਂ ਲੈ ਰਹੇ ਕਿ ਸਾਡੀ ਜ਼ਮੀਨ ਹੈ, ਅਸੀਂ ਝੂਲੇ ਲਾ ਸਕਦੇ ਹਾਂ ਨਾ, ਕਿ ਸਾਨੂੰ ਸਾਡੀ ਜ਼ਮੀਨ 'ਚ ਕੁਛ ਲਾਣ ਨਹੀਂ ਦੇ ਰਹੇ। ਸੋ ਇੱਕ ਤਾਂ ਇਹ ਗੱਲ ਅਧੂਰੀ ਜਾ ਰਹੀ, ਇਹਦੀ ਜਾਣਕਾਰੀ ਦਰੁਸਤ ਅਸੀਂ ਕਰ ਦਈਏ ਕਿ ਝੂਲਿਆਂ ਤੇ ਮਨਾਹੀ ਹੈ। ਉੱਦਾਂ ਉਹ ਬਾਹਰ ਜਿਹੜੀਆਂ ਜ਼ਮੀਨਾਂ, ਖੇਤ ਹੈ ਮਸਤੂਆਣਾ ਸਾਹਿਬ ਦੇ ਆਲੇ ਦੁਆਲੇ, ਉੱਥੇ ਉਹ ਕਿਸੇ ਵੀ ਕਿਸਮ ਦੀ ਕੋਈ ਦੁਕਾਨਦਾਰੀ ਲਵਾਉਣ, ਕੋਈ ਟਰੈਕਟਰਾਂ ਵਾਲੇ ਵੀਰ ਆ ਜਾਂਦੇ ਆਪਣੇ ਟਰੈਕਟਰਾਂ ਦੀ ਏਜੰਸੀਆਂ ਵੱਲੋਂ ਪ੍ਰਦਰਸ਼ਨੀ ਕਰਨ ਜਾਂ ਕੋਈ ਹੋਰ ਤਰ੍ਹਾਂ ਦੀਆਂ ਪ੍ਰਦਰਸ਼ਨੀਆਂ ਹੁੰਦੀਆਂ, ਉਹ ਸਾਰੀਆਂ ਲੱਗ ਸਕਦੀਆਂ ਬਾਹਰ ਜਿੱਥੇ, ਕਿਉਂਕਿ ਜਿਹੜੇ ਮਸਤੂਆਣਾ ਸਾਹਿਬ ਦੇ ਪ੍ਰਬੰਧਕ ਆ ਉਹਨਾਂ ਨੇ ਵੀ ਬਕਾਇਦਾ ਬਾਹਰ ਖੇਤ 'ਚ ਇੱਕ ਪਾਸੇ ਪ੍ਰਬੰਧ ਕੀਤਾ, ਜਿੱਥੇ ਦੁਨਿਆਵੀ ਬਾਜ਼ਾਰ ਜਿਹੜਾ ਉਸ ਪਾਸੇ ਆ, ਗੁਰਦੁਆਰਿਆਂ ਦੇ ਅੰਦਰ ਸਿਰਫ ਕਕਾਰਾਂ ਦੀ, ਸ਼ਸਤਰਾਂ ਦੀਆਂ, ਕਿਤਾਬਾਂ ਦੀਆਂ, ਇਸ ਤਰ੍ਹਾਂ ਦੀਆਂ ਦੁਕਾਨਾਂ ਜਾਂ ਰਵਾਇਤੀ ਸ਼ਸਤਰਾਂ ਦੀਆਂ ਜਿਹੜੀਆਂ ਸਟਾਲਾਂ, ਪ੍ਰਦਰਸ਼ਨੀਆਂ ਉਹ ਲੱਗ ਸਕਦੀਆਂ, ਜਾਂ ਦਸਤਾਰਾਂ ਦੇ ਕੈਂਪ ਲੱਗ ਸਕਦੇ, ਜਾਂ ਕੋਈ ਸਿਹਤ ਨਾਲ ਸੰਬੰਧਿਤ ਕਿਸੇ ਨੇ ਕੋਈ ਕੈਂਪ ਲਾਉਣਾ, ਪ੍ਰਦਰਸ਼ਨੀ ਲਾਣੀ, ਉਹ ਲੱਗ ਸਕਦੀ ਹੈ।